ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਟੌਪ ਦੀ ਝੋਟੀ ਦਿਖਾ ਦੇਣੀ ਤੁਹਾਨੂੰ ਤੇ ਖਾਸ ਤੁਹਾਡੀ ਡਿਮਾਂਡ ਪੂਰੀ ਕਰ ਦੇਣੀ ਆ। ਆਪਾਂ ਤਾਜੀ ਸੂਈ ਸਵਾਈ ਝੋਟੀ ਦਿਖਾ ਦੇਣੀ ਆ। ਉਸ ਤੋਂ ਜਿਹੜੇ ਵੀ ਪਹਿਲਾਂ ਆਪਣੀ ਵੀਰ ਵੀਡੀਓ ਵੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9592626951। ਅਤੇ ਵੀਡੀਓ ਜਿੰਨੀਆਂ ਵੀ ਹੋ ਸਕੇ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇੱਦਾਂ ਦੀਆਂ ਝੋਟੀਆਂ ਤੁਹਾਨੂੰ ਹੋਰ ਵੀ ਵਿਖਾ ਸਕੀਏ ਵੱਧ ਤੋਂ ਵੱਧ। ਅਤੇ ਪ੍ਰੋਪਰ ਡਿਟੇਲ ਇਹਦੇ ਬਾਰੇ ਬਾਈ ਤੋਂ ਲੈ ਲੈਂਦੇ ਹਾਂ ਅਤੇ ਕਰਦੇ ਬਾਈ ਨਾਲ ਗੱਲ। ਆ ਜਾਓ। ਖਾ ਲੈਂਦੇ ਪੱਠੇ, ਬੰਨੀ ਰੱਖ ਇੱਥੇ।
ਮੈਂ ਤਾਂ ਕਿਹਾ ਤੋੜ ਦੇਣਾ।
ਨਹੀਂ ਨਹੀਂ, ਬੰਨੀ ਰੱਖ ਇੱਥੇ, ਬਸ ਡਿਟੇਲ ਪੁੱਛਣੀ ਪਹਿਲਾਂ।
ਖੜ ਜਾ ਇੱਕ ਮਿੰਟ।
ਦੋਸਤਾਂ ਦੀ ਜ਼ਬਰਦਸਤ ਡਿਮਾਂਡ ਪੂਰੀ ਕਰ ਰਹੇ ਹਾਂ ਆਪਾਂ, ਤਾਜੀ ਸੂਈ ਵੀ ਝੋਟੀ ਤੁਹਾਨੂੰ ਦਿਖਾ ਰਹੇ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਬਈ।
ਨਾਮ ਦੱਸ ਦੇ।
ਮੇਰਾ ਨਾਮ ਪ੍ਰਦੀਪ ਆ ਜੀ।
ਠੀਕ ਆ, ਝੋਟੀ ਖਰੀਦੀ ਆ ਕਿ ਘਰ ਦੀ ਕੋਈ ਆ?
ਬਾਈ ਜੀ ਐਵੇਂ ਮੈਂ ਝੂਠ ਮਾਰਾਂ, ਹੈਗੀ ਖਰੀਦੀ, ਪਰ ਆਪਦੇ ਰਿਸ਼ਤੇਦਾਰੀ ਤੋਂ ਹੀ ਲਿਆਂਦੀ ਆ।
ਰਿਸ਼ਤੇਦਾਰੀ ਚੋਂ ਆਈ ਆ ਝੋਟੀ ਆਪਣੇ ਕੋਲੇ, ਹਨਾ?
ਹਾਂਜੀ।
ਤੇ ਇਹ ਕਿੰਨਵਾਂ ਸੂਆ ਸੂਪੀ ਆ ਹੁਣ?
ਇਹ ਬਾਈ ਜੀ ਦੂਜਾ ਸੂਆ ਸੂਈ ਆ।
ਦੂਜਾ ਸੂਆ। ਤੇ ਅੱਜ ਇਹਨੂੰ ਕਿੰਨਵਾਂ ਦਿਨ ਆ ਸੂਈ ਨੂੰ?
ਕੱਲ ਇਸ ਮੌਕੇ ਸੂਈ ਹੈ ਜੀ।
ਕੱਲ੍ਹ ਸੁਬਾਹ ਸੂਈ ਆ, ਹਨਾ?
ਸੁਬਾਹ ਨਹੀਂ, ਆਹ ਬਸ 11-12 ਦਾ ਟਾਈਮ ਹੋਊਗਾ ਬਸ।
ਠੀਕ ਆ। ਜੇਰ ਉੱਥੇ ਹੀ ਪਈ ਕਿ ਆਪਣੇ ਕੋਲੇ ਆ ਕੇ ਇੱਥੇ?
ਘਰੇ ਪਈ ਆ।
ਠੀਕ ਆ, ਇੱਥੇ ਲੈ ਆਂਦੀ ਸੀ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਦੱਸਿਆ ਪਿਛਲੇ ਸੂਏ 'ਚ, ਪਹਿਲੇ ਸੂਏ 'ਚ ਇਹਨੇ ਦੁੱਧ ਦਿੱਤਾ?
ਪਹਿਲੇ ਸੂਏ 'ਚ 11 ਕਿਲੋ ਦੁੱਧ ਚੋਇਆ ਜੀ।
11 ਕਿੱਲੋ ਪਹਿਲੇ ਸੂਏ 'ਚ।
ਹਾਂਜੀ।
ਐਰਕੀ ਫਿਰ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂ ਇਹ?
ਐਤਕੀ ਜੀ 15 ਕਿਲੋ ਦੀ ਉਮੀਦ ਹੈਗੀ ਆ ਵੀ 15 ਤੋਂ ਉੱਤੇ ਦੇਣਾ ਚਾਹੀਦਾ, ਕਿਉਂਕਿ ਹਵਾਨਾ ਹੋਣਾ ਵੀ ਚੰਗਾ, ਸੂ ਨਾਲ ਆਈ ਫਿਰਦੀ ਆ।
ਹਾਂ ਦੋਸਤੋ ਦੇਖ ਸਕਦੇ ਹਵਾਨਾ ਬਹੁਤ ਸੋਹਣਾ ਇਹਦਾ, ਫਿਟਿੰਗ ਵਾਲਾ ਹਵਾਨਾ।
ਬਣ ਕੇ ਸੂਈ ਆ, ਕੋਈ ਆਏ ਨਹੀਂ।
ਬਾਕੀ ਜਿੰਨਾ ਵੀ ਹਵਾਨਾ ਇਹ ਦੋਸਤੋ ਮਗਰ ਨੂੰ ਕੱਢਦੀ ਆ। ਵੀਡੀਓ ਬਣਾਉਣ ਦਾ ਟਾਈਮ 12:30 ਦੇ ਕਰੀਬ, 12:45 ਦੇ ਕਰੀਬ ਟਾਈਮ ਆ। ਤੇ ਦੇਖ ਸਕਦੇ ਆ ਬੱਚੇ ਨੂੰ ਇਹਨੇ ਜਨਮ ਕੀ ਦਿੱਤਾ? ਕੱਟੀ।
ਕੱਟੀ ਆ।
ਦੋਸਤੋ ਕੱਟੀ ਦਿੱਤੀ ਇਹਨੇ। ਤੇ ਦੋ ਮੱਝਾਂ ਬਣ ਜਾਣਗੀਆਂ ਤੁਹਾਡੇ ਕੋਲੇ। ਚੰਗੀ ਝੋਟੀ ਆ। ਤੇ ਬਾਕੀ ਮੁੱਲ ਵੀ ਬਾਈ ਤੋਂ ਆਪਾਂ ਇਹਦਾ ਜਾਇਜ਼ ਹੀ ਕਰਾਵਾਂਗੇ, ਇਹ ਨੀਗਾ ਵੀ ਰੁੱਤ ਕਰੁੱਤੀ ਆ ਤੇ ਮੁੱਲ ਵੱਧ ਕਰਾ ਦਾਂਗੇ। ਮੁੱਲ ਵੀ ਬਾਈ ਨੂੰ ਕਵਾਂਗੇ ਦੇਣ ਲੈਣ ਵਾਲਾ ਜਮਾਂ ਜਾਇਜ਼ ਹੀ ਰੱਖੂਗਾ। ਤੋਰ ਕੇ ਦਿਖਾ ਦਈਏ। ਥਣ ਥੁਣ ਦੇਖੋ ਦੋਸਤੋ, ਧਾਰ ਧੂਰ ਪੋਲੀ ਆ ਦੀ ਜਮਾਂ।
ਧਾਰ ਤਾਂ ਆਪਣਾ ਬੱਚਾ ਬਾਹ ਲਿਓ ਛੋਟਾ ਜਿਹਾ।
ਠੀਕ ਆ ਦੋਸਤੋ ਦੇਖ ਸਕਦੇ ਆ ਚਾਰੇ ਥਣ ਗੈਪ ਚ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਥਣ ਬਹੁਤ ਸੋਹਣੇ ਗੈਪ ਚ ਨਿਖੜਵਾਂ ਲੱਗਾ ਵਾ।
ਇੰਨੀ ਭੋਲੀ ਆ।
ਧਾਰ ਇਹਦੀਆਂ ਧਾਰਾਂ ਤੁਹਾਨੂੰ ਵੀਡੀਓ 'ਚ ਹੀ ਮਾਰ ਕੇ ਵਿਖਾ ਦਾਂਗੇ।
ਦੇਖ ਸਕਦੇ ਆ ਕੱਦ ਕਾਠ ਵੀ ਠੀਕ ਆ। ਤੁਰਦੀ ਦੋਸਤੋ ਭਲਵਾਨਾਂ ਵਾਂਗੂ, ਧਲਿਆਰੇ ਦੀ ਔਲ ਕਰਦੀ ਆ। ਧਲਿਆਰਾ ਅੱਜ ਹੀ ਪਾਇਆ ਹੁਣ ਮੇਰੇ ਖੜੇ ਤੋਂ ਹੀ, ਜਾਣੀ ਕਿ ਦੋਸਤੋ ਬਣਾ ਕੇ ਪਾਇਆ ਇਹਦੇ ਧਲਿਆਰਾ। ਦੇਖ ਸਕਦੇ ਆ ਸਿੰਗ ਸੁੰਗ ਜਮਾਂ ਕੁੰਡਾ, ਹੌਲੀ ਫੱਟੀ ਵਾਲਾ ਸਿੰਗ ਆ ਦੋਸਤੋ। ਹਵਾਨਾ ਤਾਂ ਦੇਖ ਸਕਦੇ ਕਰਮ ਵਾਲੀ ਦਾ ਬਹੁਤ ਸੋਹਣਾ ਬਣਾਇਆ ਵਾ। ਸ਼ਾਮ ਦੀ ਚਵਾਈ 'ਚ ਜਾਣੀ ਕਿ 4-5 ਘੰਟੇ, 5 ਘੰਟੇ ਪਏ ਆ ਸ਼ਾਮ ਦੀ ਚਵਾਈ 'ਚ, ਉਦੋਂ ਨੂੰ ਇਹਨੇ ਕਾਫੀ ਹਵਾਨਾ ਬਣਾ ਜਾਣਾ। ਬਾਕੀ ਪਿੱਠ ਪੁੜਾ ਦੇਖ ਸਕਦੇ ਆ, ਪਤਲਾ ਪਿੰਡਾ ਦੋਸਤੋ ਕਾਗਜ਼ ਵਰਗਾ ਇਹਦਾ, ਦੇਖ ਸਕਦੇ ਆ। ਮੁੱਲ ਆਪਾਂ ਬਾਈ ਤੋਂ ਕਰ ਲੈਂਦੇ ਪਤਾ। ਕੱਟੀ ਬੱਲੀ ਦੇ ਗਈ ਆ ਨਾ। ਇਹਦਾ ਮੁੱਲ ਕੀ ਰੱਖਿਆ ਦੇਣ ਲੈਣ ਵਾਲਾ ਜਮਾਂ ਜਾਇਜ਼?
ਮੁੱਲ ਇਹਦਾ 1,22,000 ਜੀ।
ਇੱਕ ਬਾਈ। ਹਾਂ ਨਾ ਕਿੱਥੋਂ ਤਾਈਂ ਹੋ ਜੂ ਜਮਾਂ ਜਾਇਜ਼?
ਹਾਂ ਨਾ ਬਾਈ 1,18,000 ਦੀ ਹਾਂ ਨਾ ਜੀ।
ਠੀਕ ਆ, 1,18,000 ਦੀ ਦੋਸਤੋ ਬਾਈਆਂ ਦਾ ਦੇ ਦਾਂਗੇ। ਚੰਗੀ ਝੋਟੀ ਆ, ਕਰ ਲਿਓ ਕਨੈਕਟ। ਤੇ ਬਾਕੀ ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾ ਦੇ, ਧਾਰਾਂ ਮਾਰਦੇ ਇਹਦੀਆਂ। ਵੇਖ ਸਕਦੇ ਆ ਸਿੰਗ ਸੁੰਗ ਦੋਸਤੋ, ਇਹ ਥੋੜ੍ਹੀ ਜਿਹੀ ਕਟਿੰਗ ਕਰਾਈ ਕਰਕੇ ਨਾ ਸਿੰਗ ਤੁਹਾਨੂੰ ਥੋੜ੍ਹਾ ਜਿਹਾ ਲੱਗੂਗਾ ਖੁੱਲ੍ਹਾ, ਜੇ ਕਟਿੰਗ ਨਾ ਕਰਾਈ ਹੋਵੇ। ਧਾਰਾਂ ਦੇਖ ਸਕਦੇ ਦੋਸਤੋ। ਇਹ ਬਣ ਕੇ ਕਿੰਨਾ ਟਾਈਮ ਦੁੱਧ ਦੇ ਜਾਂਦੀ ਆ?
7.5 ਮਹੀਨੇ।
ਠੀਕ ਆ, ਦੇਖ ਸਕਦੇ ਦੋਸਤੋ ਚੰਗੀ ਝੋਟੀ ਆ, ਕਰ ਲਿਓ ਕਨੈਕਟ ਜਿਹਨੂੰ ਘਰੇ ਚੋਣ ਨੂੰ ਲੈਣੀ ਵਧੀਆ ਰਹੂਗੀ ਝੋਟੀ ਦੋਸਤੋ। ਬਾਕੀ ਦੇਖ ਸਕਦੇ ਹਵਾਨਾ ਇਹਦਾ ਹੁਣ ਵੀ ਦੇਖ ਸਕਦੇ ਹੋ ਤੁਸੀਂ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਦਾਂ ਦੀਆਂ ਵੀਡੀਓ ਬਣਾਉਣ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ। ਤੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਮੇਰੇ ਨਾਲ ਜ਼ਰੂਰ ਕਨੈਕਟ ਕਰ ਲਿਆ ਕਰੋ। ਤੇ ਆਪਾਂ ਤੇਲ ਖਰਚਾ ਹੀ ਦੋਸਤੋ ਲਈਦਾ ਗਾ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।